ਸੁਣੇ ਅੱਜ ਦੇ ਇਸ ਜਿਹੜਾ ਪਵਿੱਤਰ ਤਿਉਹਾਰ ਹੈ, ਉਹ ਕੁਝ ਸਮਝੇ?
ਅੱਜ ਦਾ, ਕੱਲ ਦਾ ਜਿਹੜਾ ਸਾਡਾ ਫੈਸਟੀਵਲ ਹੈ, ਇਹ ਸਭ ਤੋਂ ਵੱਡਾ ਫੈਸਟੀਵਲ ਹੁੰਦਾ ਲੇਡੀਜ਼ ਲਈ ਤੇ ਇਹਨੂੰ ਕਰਵਾ ਚੌਥ ਕਹਿੰਦੇ ਆ। ਇਸ ਦਿਨ ਲੇਡੀਜ਼ ਬੜਾ ਤਿਆਰ ਹੋ ਕੇ ਆਉਂਦੀਆਂ। ਅਸੀਂ ਦੇਖੋ ਬੜੇ ਸ਼ੌਂਕ ਨਾਲ ਮਹਿੰਦੀ ਲਵਾਈ ਹੈ। ਕੱਲ ਬੜੇ ਸ਼ੌਂਕ ਨਾਲ ਤਿਆਰ ਹੋਵਾਂਗੇ। ਆਪਣੇ ਪਤੀ ਦੀ ਲੰਬੀ ਉਮਰ ਲਈ ਅਸੀਂ ਇਹ ਵਰਤ ਰੱਖਦੇ ਹਾਂ।
ਇਹ ਵਰਤ ਕਿਵੇਂ ਤੋੜਿਆ ਜਾਂਦਾ ਔਰ ਕੀ?
ਇਹ ਵਰਤ ਰਾਤ ਨੂੰ ਚੰਦਰਮਾ ਨਿਕਲਣ ਤੋਂ ਬਾਅਦ, ਅਰਘ ਦੇਣ ਤੋਂ ਬਾਅਦ ਹੀ ਤੋੜਿਆ ਜਾਂਦਾ ਹੈ ਜੀ। ਉਸ ਤੋਂ ਬਾਅਦ ਹੀ ਅਸੀਂ ਕੁਝ ਖਾਂਦੇ ਪੀਂਦੇ ਹਾਂ।
ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਸਾਨੂੰ ਬੜਾ ਵਧੀਆ ਲੱਗਦਾ ਹੈ। ਬਾਜ਼ਾਰ 'ਚ ਬੜੀ ਰੌਣਕਾਂ ਖਿਲੀਆਂ ਹੋਈਆਂ, ਬੜਾ ਰੌਣਕ ਮੇਲਾ ਲੱਗਿਆ ਹੋਇਆ ਬਾਜ਼ਾਰ 'ਚ। ਬਹੁਤ ਵਧੀਆ ਹੈ। ਸਭ ਤੋਂ ਪਵਿੱਤਰ ਤਿਉਹਾਰ ਹੈ ਜੀ ਇਹ ਸਾਡਾ ਇੰਡੀਅਨ ਫੈਸਟੀਵਲ ਸਭ ਤੋਂ ਵਧੀਆ ਵਧੀਆ ਹੈ।
ਸਰ, ਮੇਰਾ ਨਾਮ ਰਿਸ਼ੂ ਹੈ।
ਅੱਜ ਕੀ ਕਹਿਣਾ ਚਾਹੁੰਦੇ ਆ ਤੁਸੀਂ ਅੱਜ ਦੇ ਇਸ ਤਿਉਹਾਰ ਨੂੰ ਲੈ ਕੇ?
ਸਰ, ਅੱਜ ਦੇ ਦਿਨ ਵਾਸਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਦਿਨ ਦੀ ਵੇਟ ਅਸੀਂ ਸਾਲ ਹਰ ਰੋਜ਼ ਕਰਦੇ ਹਾਂ, ਕਿ ਪੂਰਾ ਸਾਲ ਅਸੀਂ ਵੇਟ ਕਰਦੇ ਹਾਂ ਕਿ ਇਹ ਤਿਉਹਾਰ ਕਦੋਂ ਆਏਗਾ, ਅਸੀਂ ਇਹਨੂੰ ਕਿਸ ਤਰ੍ਹਾਂ ਮਨਾਵਾਂਗੇ। ਜਦੋਂ ਇਹ ਤਿਉਹਾਰ ਆਉਣਾ ਹੁੰਦਾ ਹੈ, ਅਸੀਂ ਜ਼ੋਰ ਸ਼ੋਰ ਨਾਲ ਸ਼ੋਪਿੰਗ ਕਰਦੇ ਹਾਂ, ਮਹਿੰਦੀ ਲਗਵਾਉਂਦੇ ਹਾਂ, ਆਪਣੇ ਆਪ ਨੂੰ ਤਿਆਰ ਕਰਦੇ ਹਾਂ ਤੇ ਫਿਰ ਅਸੀਂ ਜਿਸ ਦਿਨ ਇਹ ਵਰਤ ਆਉਂਦਾ ਹੈ, ਸੁਬਾਹ ਉੱਠ ਕੇ ਸਰਗੀ ਕਰਦੇ ਹਾਂ, ਫਿਰ ਸ਼ਾਮ ਨੂੰ ਪੂਜਾ ਕਰਦੇ ਹਾਂ। ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਲਈ ਅਸੀਂ ਚੰਦਰਮਾ ਨੂੰ ਅਰਘ ਦੇ ਕੇ ਉਸ ਦੀ ਪੂਜਾ ਕਰਦੇ ਹਾਂ ਤੇ ਆਪਣਾ ਵਰਤ ਹੈ ਜੋ ਪੂਰਾ ਕਰਦੇ ਹਾਂ। ਨਾਲ ਹੀ ਨਾਲ ਅਸੀਂ ਆਪਣੇ ਵੱਡਿਆਂ ਦਾ ਆਸ਼ੀਰਵਾਦ ਲੈ ਕੇ ਵੀ ਆਪਣੇ ਇਸ ਵਰਤ ਨੂੰ ਪੂਰਾ ਕਰਦੇ ਹਾਂ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਬਾਜ਼ਾਰ ਦੇ ਵਿੱਚ ਰੌਣਕਾਂ?
ਸਰ, ਮੈਨੂੰ ਅੱਜ ਇਸ ਵਰਤ ਦੀ ਰੌਣਕ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਹੈ, ਕਿਉਂਕਿ ਆਮ ਤੌਰ ਤੇ ਬਾਜ਼ਾਰਾਂ ਵਿੱਚ ਇੱਦਾਂ ਦੀ ਰੌਣਕ ਨਹੀਂ ਦੇਖਣ ਨੂੰ ਮਿਲਦੀ, ਪਰ ਅੱਜ ਇਸ ਮੌਕੇ ਤੇ ਬਹੁਤ ਜ਼ਿਆਦਾ ਰੌਣਕ ਦਿਖ ਰਹੀ ਹੈ, ਜੋ ਕਿ ਬਹੁਤ ਵਧੀਆ ਲੱਗ ਰਿਹਾ ਬਾਜ਼ਾਰ ਦੇ ਵਿੱਚ।
ਮਹਿੰਦੀ ਲਗਾਉਣਾ?
ਮੈਂ ਮਹਿੰਦੀ ਲਗਵਾ ਲਈ ਹੈ, ਮੈਂ ਆਪਣੇ ਬੱਚੇ ਦੀ ਮਹਿੰਦੀ ਲਗਵਾਉਣਾ ਹੈ।
ਜਿਹੜਾ ਇਹ ਤਿਉਹਾਰ ਹੈ, ਬਹੁਤ ਵਧੀਆ ਤਿਉਹਾਰ ਹੈ। ਜਿਹੜੀਆਂ ਔਰਤਾਂ ਆਪਣੇ ਪਤੀ ਦੇ ਵਾਸਤੇ ਵਰਤ ਰੱਖਦੀਆਂ ਕਿ ਉਹਨਾਂ ਦੀ ਲੰਬੀ ਉਮਰ ਹੋਵੇ, ਤੇ ਇਸ ਵਾਸਤੇ ਅਸੀਂ ਮਠਿਆਈਆਂ, ਫੇਨੀਆਂ, ਕਰੂਏ, ਮੱਠੀਆਂ ਉਹਨਾਂ ਵਾਸਤੇ ਸਪੈਸ਼ਲ ਬਣਾ ਕੇ ਰੱਖਦੇ ਹਾਂ ਔਰ ਵਧੀਆ ਸਮਾਨ ਬਣਾਉਂਦੇ ਹਾਂ। ਸਾਡੀ ਬੇਨਤੀ ਹੈ, ਜਿਹੜਾ ਕੋਈ ਬਾਹਰੋਂ ਆ ਕੇ ਰੰਗ ਬਰੰਗੀਆਂ ਮਠਿਆਈਆਂ ਵੇਚਦਾ, ਉਹਨੂੰ ਰੋਕਿਆ ਜਾਵੇ। ਔਰ ਸਾਡੇ ਵੱਲੋਂ ਸਾਡੇ ਹਲਵਾਈ ਭਰਾਵਾਂ ਨੂੰ ਬੇਨਤੀ ਹੈ ਕਿ ਵਧੀਆ ਮਠਿਆਈਆਂ ਬਣਾ ਕੇ ਦੇਣ।
ਸੁਣੇ ਅੱਜ ਦੇ ਇਸ ਜਿਹੜਾ ਪਵਿੱਤਰ ਤਿਉਹਾਰ ਹੈ, ਉਹ ਤੋਂ ਸੰਬੰਧਿਤ।
ਅੱਜ ਦਾ, ਕੱਲ ਦਾ ਜਿਹੜਾ ਸਾਡਾ ਫੈਸਟੀਵਲ ਹੈ, ਇਹ ਸਭ ਤੋਂ ਵੱਡਾ ਫੈਸਟੀਵਲ ਹੁੰਦਾ ਲੇਡੀਜ਼ ਲਈ। ਇਹਨੂੰ ਕਰਵਾ ਚੌਥ ਕਹਿੰਦੇ ਆ। ਇਸ ਦਿਨ ਲੇਡੀਜ਼ ਬੜਾ ਤਿਆਰ ਹੋ ਕੇ ਆਉਂਦੀਆਂ। ਅਸੀਂ ਦੇਖੋ ਬੜੇ ਸ਼ੌਂਕ ਨਾਲ ਮਹਿੰਦੀ ਲਵਾਈ ਹੈ। ਕੱਲ ਬੜੇ ਸ਼ੌਂਕ ਨਾਲ ਤਿਆਰ ਹੋਵਾਂਗੇ। ਆਪਣੇ ਪਤੀ ਦੀ ਲੰਬੀ ਉਮਰ ਲਈ ਅਸੀਂ ਇਹ ਵਰਤ ਰੱਖਦੇ ਹਾਂ।
ਇਹ ਵਰਤ ਕਿਵੇਂ ਤੋੜਿਆ ਜਾਂਦਾ ਔਰ ਕੀ?
ਇਹ ਵਰਤ ਰਾਤ ਨੂੰ ਚੰਦਰਮਾ ਨਿਕਲਣ ਤੋਂ ਬਾਅਦ, ਅਰਘ ਦੇਣ ਤੋਂ ਬਾਅਦ ਹੀ ਤੋੜਿਆ ਜਾਂਦਾ ਹੈ ਜੀ। ਉਸ ਤੋਂ ਬਾਅਦ ਹੀ ਅਸੀਂ ਕੁਝ ਖਾਂਦੇ ਪੀਂਦੇ ਹਾਂ।
ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਸਾਨੂੰ ਬੜਾ ਵਧੀਆ ਲੱਗਦਾ ਹੈ। ਬਾਜ਼ਾਰ 'ਚ ਬੜੀ ਰੌਣਕਾਂ ਖਿਲੀਆਂ ਹੋਈਆਂ, ਬੜਾ ਰੌਣਕ ਮੇਲਾ ਲੱਗਿਆ ਹੋਇਆ ਬਾਜ਼ਾਰ 'ਚ। ਬਹੁਤ ਵਧੀਆ ਹੈ। ਸਭ ਤੋਂ ਪਵਿੱਤਰ ਤਿਉਹਾਰ ਹੈ ਜੀ ਇਹ ਸਾਡਾ। ਇੰਡੀਅਨ ਫੈਸਟੀਵਲ ਸਭ ਤੋਂ ਵਧੀਆ ਵਧੀਆ ਹੈ।
ਸਰ, ਮੇਰਾ ਨਾਮ ਰਿਸ਼ੂ ਹੈ।
ਅੱਜ ਕੀ ਕਹਿਣਾ ਚਾਹੁੰਦੇ ਆ ਤੁਸੀਂ ਅੱਜ ਦੇ ਇਸ ਤਿਉਹਾਰ ਨੂੰ ਲੈ ਕੇ?
ਸਰ, ਅੱਜ ਦੇ ਦਿਨ ਵਾਸਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਦਿਨ ਦੀ ਵੇਟ ਅਸੀਂ ਹਰ ਰੋਜ਼ ਕਰਦੇ ਹਾਂ ਕਿ ਪੂਰਾ ਸਾਲ ਅਸੀਂ ਵੇਟ ਕਰਦੇ ਹਾਂ ਕਿ ਇਹ ਤਿਉਹਾਰ ਕਦੋਂ ਆਏਗਾ, ਅਸੀਂ ਇਹਨੂੰ ਕਿਸ ਤਰ੍ਹਾਂ ਮਨਾਵਾਂਗੇ। ਜਦੋਂ ਇਹ ਤਿਉਹਾਰ ਆਉਣਾ ਹੁੰਦਾ ਹੈ, ਅਸੀਂ ਜ਼ੋਰ ਸ਼ੋਰ ਨਾਲ ਸ਼ੋਪਿੰਗ ਕਰਦੇ ਹਾਂ, ਮਹਿੰਦੀ ਲਗਵਾਉਂਦੇ ਹਾਂ, ਆਪਣੇ ਆਪ ਨੂੰ ਤਿਆਰ ਕਰਦੇ ਹਾਂ ਤੇ ਫਿਰ ਅਸੀਂ ਜਿਸ ਦਿਨ ਇਹ ਵਰਤ ਆਉਂਦਾ ਹੈ, ਸੁਬਾਹ ਉੱਠ ਕੇ ਸਰਗੀ ਕਰਦੇ ਹਾਂ, ਫਿਰ ਸ਼ਾਮ ਨੂੰ ਪੂਜਾ ਕਰਦੇ ਹਾਂ। ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਲਈ ਅਸੀਂ ਚੰਦਰਮਾ ਨੂੰ ਅਰਘ ਦੇ ਕੇ ਉਸ ਦੀ ਪੂਜਾ ਕਰਦੇ ਹਾਂ ਤੇ ਆਪਣਾ ਵਰਤ ਹੈ ਜੋ ਪੂਰਾ ਕਰਦੇ ਹਾਂ। ਨਾਲ ਹੀ ਨਾਲ ਅਸੀਂ ਆਪਣੇ ਵੱਡਿਆਂ ਦਾ ਆਸ਼ੀਰਵਾਦ ਲੈ ਕੇ ਵੀ ਆਪਣੇ ਇਸ ਵਰਤ ਨੂੰ ਪੂਰਾ ਕਰਦੇ ਹਾਂ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਬਾਜ਼ਾਰ ਦੇ ਵਿੱਚ ਰੌਣਕਾਂ?
ਸਰ, ਮੈਨੂੰ ਅੱਜ ਇਸ ਵਰਤ ਦੀ ਰੌਣਕ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਹੈ, ਕਿਉਂਕਿ ਆਮ ਤੌਰ ਤੇ ਬਾਜ਼ਾਰਾਂ ਵਿੱਚ ਐਦਾਂ ਦੀ ਰੌਣਕ ਨਹੀਂ ਦੇਖਣ ਨੂੰ ਮਿਲਦੀ, ਪਰ ਅੱਜ ਇਸ ਮੌਕੇ ਤੇ ਬਹੁਤ ਜ਼ਿਆਦਾ ਰੌਣਕ ਦਿਖ ਰਹੀ ਹੈ, ਜੋ ਕਿ ਬਹੁਤ ਵਧੀਆ ਲੱਗ ਰਿਹਾ ਬਾਜ਼ਾਰ ਦੇ ਵਿੱਚ।
ਮਹਿੰਦੀ ਲਗਾਉਣਾ?
ਮੈਂ ਮਹਿੰਦੀ ਲਗਵਾ ਲਈ ਹੈ, ਮੈਂ ਆਪਣੇ ਬੱਚੇ ਦੀ ਮਹਿੰਦੀ ਲਗਵਾਉਣਾ ਹੈ।
ਜਿਹੜਾ ਇਹ ਤਿਉਹਾਰ ਹੈ, ਬਹੁਤ ਵਧੀਆ ਤਿਉਹਾਰ ਹੈ। ਜਿਹੜੀਆਂ ਔਰਤਾਂ ਆਪਣੇ ਪਤੀ ਦੇ ਵਾਸਤੇ ਵਰਤ ਰੱਖਦੀਆਂ ਕਿ ਉਹਨਾਂ ਦੀ ਲੰਬੀ ਉਮਰ ਹੋਵੇ, ਤੇ ਇਸ ਵਾਸਤੇ ਅਸੀਂ ਮਠਿਆਈਆਂ, ਫੇਨੀਆਂ, ਕਰੂਏ, ਮੱਠੀਆਂ ਉਹਨਾਂ ਵਾਸਤੇ ਸਪੈਸ਼ਲ ਬਣਾ ਕੇ ਰੱਖਦੇ ਹਾਂ ਔਰ ਵਧੀਆ ਸਮਾਨ ਬਣਾਉਂਦੇ ਹਾਂ। ਸਾਡੀ ਬੇਨਤੀ ਹੈ, ਜਿਹੜਾ ਕੋਈ ਬਾਹਰੋਂ ਆ ਕੇ ਰੰਗ ਬਰੰਗੀਆਂ ਮਠਿਆਈਆਂ ਵੇਚਦਾ, ਉਹਨੂੰ ਰੋਕਿਆ ਜਾਵੇ। ਔਰ ਸਾਡੇ ਵੱਲੋਂ ਸਾਡੇ ਹਲਵਾਈ ਭਰਾਵਾਂ ਨੂੰ ਬੇਨਤੀ ਹੈ ਕਿ ਵਧੀਆ ਮਠਿਆਈਆਂ ਬਣਾ ਕੇ ਦੇਣ।
ਸੁਣੇ ਅੱਜ ਦੇ ਇਸ ਜਿਹੜਾ ਪਵਿੱਤਰ ਤਿਉਹਾਰ ਹੈ, ਉਹ ਤੋਂ ਸੰਬੰਧਿਤ।
ਅੱਜ ਦਾ, ਕੱਲ ਦਾ ਜਿਹੜਾ ਸਾਡਾ ਫੈਸਟੀਵਲ ਹੈ, ਇਹ ਸਭ ਤੋਂ ਵੱਡਾ ਫੈਸਟੀਵਲ ਹੁੰਦਾ ਲੇਡੀਜ਼ ਲਈ। ਇਹਨੂੰ ਕਰਵਾ ਚੌਥ ਕਹਿੰਦੇ ਆ। ਇਸ ਦਿਨ ਲੇਡੀਜ਼ ਬੜਾ ਤਿਆਰ ਹੋ ਕੇ ਆਉਂਦੀਆਂ। ਅਸੀਂ ਦੇਖੋ ਬੜੇ ਸ਼ੌਂਕ ਨਾਲ ਮਹਿੰਦੀ ਲਵਾਈ ਹੈ। ਕੱਲ ਬੜੇ ਸ਼ੌਂਕ ਨਾਲ ਤਿਆਰ ਹੋਵਾਂਗੇ। ਆਪਣੇ ਪਤੀ ਦੀ ਲੰਬੀ ਉਮਰ ਲਈ ਅਸੀਂ ਇਹ ਵਰਤ ਰੱਖਦੇ ਹਾਂ।
ਇਹ ਵਰਤ ਕਿਵੇਂ ਤੋੜਿਆ ਜਾਂਦਾ ਔਰ ਕੀ?
ਇਹ ਵਰਤ ਰਾਤ ਨੂੰ ਚੰਦਰਮਾ ਨਿਕਲਣ ਤੋਂ ਬਾਅਦ, ਅਰਘ ਦੇਣ ਤੋਂ ਬਾਅਦ ਹੀ ਤੋੜਿਆ ਜਾਂਦਾ ਹੈ ਜੀ। ਉਸ ਤੋਂ ਬਾਅਦ ਹੀ ਅਸੀਂ ਕੁਝ ਖਾਂਦੇ ਪੀਂਦੇ ਹਾਂ।
ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਸਾਨੂੰ ਬੜਾ ਵਧੀਆ ਲੱਗਦਾ ਹੈ। ਬਾਜ਼ਾਰ 'ਚ ਬੜੀ ਰੌਣਕਾਂ ਖਿਲੀਆਂ ਹੋਈਆਂ, ਬੜਾ ਰੌਣਕ ਮੇਲਾ ਲੱਗਿਆ ਹੋਇਆ ਬਾਜ਼ਾਰ 'ਚ। ਬਹੁਤ ਵਧੀਆ ਹੈ। ਸਭ ਤੋਂ ਪਵਿੱਤਰ ਤਿਉਹਾਰ ਹੈ ਜੀ ਇਹ ਸਾਡਾ। ਇੰਡੀਅਨ ਫੈਸਟੀਵਲ ਸਭ ਤੋਂ ਵਧੀਆ ਵਧੀਆ ਹੈ।
ਸਰ, ਮੇਰਾ ਨਾਮ ਰਿਸ਼ੂ ਹੈ।
ਅੱਜ ਕੀ ਕਹਿਣਾ ਚਾਹੁੰਦੇ ਆ ਤੁਸੀਂ ਅੱਜ ਦੇ ਇਸ ਤਿਉਹਾਰ ਨੂੰ ਲੈ ਕੇ?
ਸਰ, ਅੱਜ ਦੇ ਦਿਨ ਵਾਸਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਦਿਨ ਦੀ ਵੇਟ ਅਸੀਂ ਹਰ ਰੋਜ਼ ਕਰਦੇ ਹਾਂ ਕਿ ਪੂਰਾ ਸਾਲ ਅਸੀਂ ਵੇਟ ਕਰਦੇ ਹਾਂ ਕਿ ਇਹ ਤਿਉਹਾਰ ਕਦੋਂ ਆਏਗਾ, ਅਸੀਂ ਇਹਨੂੰ ਕਿਸ ਤਰ੍ਹਾਂ ਮਨਾਵਾਂਗੇ। ਜਦੋਂ ਇਹ ਤਿਉਹਾਰ ਆਉਣਾ ਹੁੰਦਾ ਹੈ, ਅਸੀਂ ਜ਼ੋਰ ਸ਼ੋਰ ਨਾਲ ਸ਼ੋਪਿੰਗ ਕਰਦੇ ਹਾਂ, ਮਹਿੰਦੀ ਲਗਵਾਉਂਦੇ ਹਾਂ, ਆਪਣੇ ਆਪ ਨੂੰ ਤਿਆਰ ਕਰਦੇ ਹਾਂ ਤੇ ਫਿਰ ਅਸੀਂ ਜਿਸ ਦਿਨ ਇਹ ਵਰਤ ਆਉਂਦਾ ਹੈ, ਸੁਬਾਹ ਉੱਠ ਕੇ ਸਰਗੀ ਕਰਦੇ ਹਾਂ, ਫਿਰ ਸ਼ਾਮ ਨੂੰ ਪੂਜਾ ਕਰਦੇ ਹਾਂ। ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਲਈ ਅਸੀਂ ਚੰਦਰਮਾ ਨੂੰ ਅਰਘ ਦੇ ਕੇ ਉਸ ਦੀ ਪੂਜਾ ਕਰਦੇ ਹਾਂ ਤੇ ਆਪਣਾ ਵਰਤ ਹੈ ਜੋ ਪੂਰਾ ਕਰਦੇ ਹਾਂ। ਨਾਲ ਹੀ ਨਾਲ ਅਸੀਂ ਆਪਣੇ ਵੱਡਿਆਂ ਦਾ ਆਸ਼ੀਰਵਾਦ ਲੈ ਕੇ ਵੀ ਆਪਣੇ ਇਸ ਵਰਤ ਨੂੰ ਪੂਰਾ ਕਰਦੇ ਹਾਂ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਬਾਜ਼ਾਰ ਦੇ ਵਿੱਚ ਰੌਣਕਾਂ?
ਸਰ, ਮੈਨੂੰ ਅੱਜ ਇਸ ਵਰਤ ਦੀ ਰੌਣਕ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਹੈ, ਕਿਉਂਕਿ ਆਮ ਤੌਰ ਤੇ ਬਾਜ਼ਾਰਾਂ ਵਿੱਚ ਇੱਦਾਂ ਦੀ ਰੌਣਕ ਨਹੀਂ ਦੇਖਣ ਨੂੰ ਮਿਲਦੀ, ਪਰ ਅੱਜ ਇਸ ਮੌਕੇ ਤੇ ਬਹੁਤ ਜ਼ਿਆਦਾ ਰੌਣਕ ਦਿਖ ਰਹੀ ਹੈ, ਜੋ ਕਿ ਬਹੁਤ ਵਧੀਆ ਲੱਗ ਰਿਹਾ ਬਾਜ਼ਾਰ ਦੇ ਵਿੱਚ।
ਮਹਿੰਦੀ ਲਗਾਉਣਾ?
ਮੈਂ ਮਹਿੰਦੀ ਲਗਵਾ ਲਈ ਹੈ, ਮੈਂ ਆਪਣੇ ਬੱਚੇ ਦੀ ਮਹਿੰਦੀ ਲਗਵਾਉਣਾ ਹੈ।
ਜਿਹੜਾ ਇਹ ਤਿਉਹਾਰ ਹੈ, ਬਹੁਤ ਵਧੀਆ ਤਿਉਹਾਰ ਹੈ। ਜਿਹੜੀਆਂ ਔਰਤਾਂ ਆਪਣੇ ਪਤੀ ਦੇ ਵਾਸਤੇ ਵਰਤ ਰੱਖਦੀਆਂ ਕਿ ਉਹਨਾਂ ਦੀ ਲੰਬੀ ਉਮਰ ਹੋਵੇ, ਤੇ ਇਸ ਵਾਸਤੇ ਅਸੀਂ ਮਠਿਆਈਆਂ, ਫੇਨੀਆਂ, ਕਰੂਏ, ਮੱਠੀਆਂ ਉਹਨਾਂ ਵਾਸਤੇ ਸਪੈਸ਼ਲ ਬਣਾ ਕੇ ਰੱਖਦੇ ਹਾਂ ਔਰ ਵਧੀਆ ਸਮਾਨ ਬਣਾਉਂਦੇ ਹਾਂ। ਸਾਡੀ ਬੇਨਤੀ ਹੈ, ਜਿਹੜਾ ਕੋਈ ਬਾਹਰੋਂ ਆ ਕੇ ਰੰਗ ਬਰੰਗੀਆਂ ਮਠਿਆਈਆਂ ਵੇਚਦਾ, ਉਹਨੂੰ ਰੋਕਿਆ ਜਾਵੇ। ਔਰ ਸਾਡੇ ਵੱਲੋਂ ਸਾਡੇ ਹਲਵਾਈ ਭਰਾਵਾਂ ਨੂੰ ਬੇਨਤੀ ਹੈ ਕਿ ਵਧੀਆ ਮਠਿਆਈਆਂ ਬਣਾ ਕੇ ਦੇਣ।
ਸੁਣੇ ਅੱਜ ਦੇ ਇਸ ਜਿਹੜਾ ਪਵਿੱਤਰ ਤਿਉਹਾਰ ਹੈ, ਉਹ ਕੁਝ ਸਮਝੇ?
ਅੱਜ ਦਾ, ਕੱਲ੍ਹ ਦਾ ਜਿਹੜਾ ਸਾਡਾ ਫੈਸਟੀਵਲ ਹੈ, ਇਹ ਸਭ ਤੋਂ ਵੱਡਾ ਫੈਸਟੀਵਲ ਹੁੰਦਾ ਲੇਡੀਜ਼ ਲਈ। ਇਹਨੂੰ ਕਰਵਾ ਚੌਥ ਕਹਿੰਦੇ ਆ। ਇਸ ਦਿਨ ਲੇਡੀਜ਼ ਬੜਾ ਤਿਆਰ ਹੋ ਕੇ ਆਉਂਦੀਆਂ। ਅਸੀਂ ਦੇਖੋ ਬੜੇ ਸ਼ੌਂਕ ਨਾਲ ਮਹਿੰਦੀ ਲਵਾਈ ਹੈ। ਕੱਲ੍ਹ ਬੜੇ ਸ਼ੌਂਕ ਨਾਲ ਤਿਆਰ ਹੋਵਾਂਗੇ। ਆਪਣੇ ਪਤੀ ਦੀ ਲੰਬੀ ਉਮਰ ਲਈ ਅਸੀਂ ਇਹ ਵਰਤ ਰੱਖਦੇ ਹਾਂ।
ਇਹ ਵਰਤ ਕਿਵੇਂ ਤੋੜਿਆ ਜਾਂਦਾ ਔਰ ਕੀ?
ਇਹ ਵਰਤ ਰਾਤ ਨੂੰ ਚੰਦਰਮਾ ਨਿਕਲਣ ਤੋਂ ਬਾਅਦ, ਅਰਘ ਦੇਣ ਤੋਂ ਬਾਅਦ ਹੀ ਤੋੜਿਆ ਜਾਂਦਾ ਹੈ ਜੀ। ਉਸ ਤੋਂ ਬਾਅਦ ਹੀ ਅਸੀਂ ਕੁਝ ਖਾਂਦੇ ਪੀਂਦੇ ਹਾਂ।
ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਸਾਨੂੰ ਬੜਾ ਵਧੀਆ ਲੱਗਦਾ ਹੈ। ਬਾਜ਼ਾਰ 'ਚ ਬੜੀ ਰੌਣਕਾਂ ਖਿਲੀਆਂ ਹੋਈਆਂ, ਬੜਾ ਰੌਣਕ ਮੇਲਾ ਲੱਗਿਆ ਹੋਇਆ ਬਾਜ਼ਾਰ 'ਚ। ਬਹੁਤ ਵਧੀਆ ਹੈ। ਸਭ ਤੋਂ ਪਵਿੱਤਰ ਤਿਉਹਾਰ ਹੈ ਜੀ ਇਹ ਸਾਡਾ। ਇੰਡੀਅਨ ਫੈਸਟੀਵਲ ਸਭ ਤੋਂ ਵਧੀਆ ਵਧੀਆ ਹੈ।
ਸਰ, ਮੇਰਾ ਨਾਮ ਰਿਸ਼ੂ ਹੈ।
ਅੱਜ ਕੀ ਕਹਿਣਾ ਚਾਹੁੰਦੇ ਆ ਤੁਸੀਂ ਅੱਜ ਦੇ ਇਸ ਤਿਉਹਾਰ ਨੂੰ ਲੈ ਕੇ?
ਸਰ, ਅੱਜ ਦੇ ਦਿਨ ਵਾਸਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਦਿਨ ਦੀ ਵੇਟ ਅਸੀਂ ਸਾਲ ਹਰ ਰੋਜ਼ ਕਰਦੇ ਹਾਂ ਕਿ ਪੂਰਾ ਸਾਲ ਅਸੀਂ ਵੇਟ ਕਰਦੇ ਹਾਂ ਕਿ ਇਹ ਤਿਉਹਾਰ ਕਦੋਂ ਆਏਗਾ, ਅਸੀਂ ਇਹਨੂੰ ਕਿਸ ਤਰ੍ਹਾਂ ਮਨਾਵਾਂਗੇ। ਜਦੋਂ ਇਹ ਤਿਉਹਾਰ ਆਉਣਾ ਹੁੰਦਾ ਹੈ, ਅਸੀਂ ਜ਼ੋਰ ਸ਼ੋਰ ਨਾਲ ਸ਼ੋਪਿੰਗ ਕਰਦੇ ਹਾਂ, ਮਹਿੰਦੀ ਲਗਵਾਉਂਦੇ ਹਾਂ, ਆਪਣੇ ਆਪ ਨੂੰ ਤਿਆਰ ਕਰਦੇ ਹਾਂ ਤੇ ਫਿਰ ਅਸੀਂ ਜਿਸ ਦਿਨ ਇਹ ਵਰਤ ਆਉਂਦਾ ਹੈ, ਸੁਬਾਹ ਉੱਠ ਕੇ ਸਰਗੀ ਕਰਦੇ ਹਾਂ, ਫਿਰ ਸ਼ਾਮ ਨੂੰ ਪੂਜਾ ਕਰਦੇ ਹਾਂ। ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਲਈ ਅਸੀਂ ਚੰਦਰਮਾ ਨੂੰ ਅਰਘ ਦੇ ਕੇ ਉਸ ਦੀ ਪੂਜਾ ਕਰਦੇ ਹਾਂ ਤੇ ਆਪਣਾ ਵਰਤ ਹੈ ਜੋ ਪੂਰਾ ਕਰਦੇ ਹਾਂ। ਨਾਲ ਹੀ ਨਾਲ ਅਸੀਂ ਆਪਣੇ ਵੱਡਿਆਂ ਦਾ ਆਸ਼ੀਰਵਾਦ ਲੈ ਕੇ ਵੀ ਆਪਣੇ ਇਸ ਵਰਤ ਨੂੰ ਪੂਰਾ ਕਰਦੇ ਹਾਂ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਬਾਜ਼ਾਰ ਦੇ ਵਿੱਚ ਰੌਣਕਾਂ ਦੇ?
ਸਰ, ਮੈਨੂੰ ਅੱਜ ਇਸ ਵਰਤ ਦੀ ਰੌਣਕ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਹੈ, ਕਿਉਂਕਿ ਆਮ ਤੌਰ ਤੇ ਬਾਜ਼ਾਰਾਂ ਵਿੱਚ ਇੱਦਾਂ ਦੀ ਰੌਣਕ ਨਹੀਂ ਦੇਖਣ ਨੂੰ ਮਿਲਦੀ, ਪਰ ਅੱਜ ਇਸ ਮੌਕੇ ਤੇ ਬਹੁਤ ਜ਼ਿਆਦਾ ਰੌਣਕ ਦਿਖ ਰਹੀ ਹੈ, ਜੋ ਕਿ ਬਹੁਤ ਵਧੀਆ ਲੱਗ ਰਿਹਾ ਬਾਜ਼ਾਰ ਦੇ ਵਿੱਚ।
ਮਹਿੰਦੀ ਲਗਾਉਣਾ?
ਮੈਂ ਮਹਿੰਦੀ ਲਗਵਾ ਲਈ ਹੈ, ਮੈਂ ਆਪਣੇ ਬੱਚੇ ਦੀ ਮਹਿੰਦੀ ਲਗਵਾਉਣਾ ਹੈ।
ਜਿਹੜਾ ਇਹ ਤਿਉਹਾਰ ਹੈ, ਬਹੁਤ ਵਧੀਆ ਤਿਉਹਾਰ ਹੈ। ਜਿਹੜੀਆਂ ਔਰਤਾਂ ਆਪਣੇ ਪਤੀ ਦੇ ਵਾਸਤੇ ਵਰਤ ਰੱਖਦੀਆਂ ਕਿ ਉਹਨਾਂ ਦੀ ਲੰਬੀ ਉਮਰ ਹੋਵੇ, ਤੇ ਇਸ ਵਾਸਤੇ ਅਸੀਂ ਮਠਿਆਈਆਂ, ਫੇਨੀਆਂ, ਕਰੂਏ, ਮੱਠੀਆਂ ਉਹਨਾਂ ਵਾਸਤੇ ਸਪੈਸ਼ਲ ਬਣਾ ਕੇ ਰੱਖਦੇ ਹਾਂ ਔਰ ਵਧੀਆ ਸਮਾਨ ਬਣਾਉਂਦੇ ਹਾਂ। ਸਾਡੀ ਬੇਨਤੀ ਹੈ, ਜਿਹੜਾ ਕੋਈ ਬਾਹਰੋਂ ਆ ਕੇ ਰੰਗ ਬਰੰਗੀਆਂ ਮਠਿਆਈਆਂ ਵੇਚਦਾ, ਉਹਨੂੰ ਰੋਕਿਆ ਜਾਵੇ। ਔਰ ਸਾਡੇ ਵੱਲੋਂ ਸਾਡੇ ਹਲਵਾਈ ਭਰਾਵਾਂ ਨੂੰ ਬੇਨਤੀ ਹੈ ਕਿ ਵਧੀਆ ਮਠਿਆਈਆਂ ਬਣਾ ਕੇ ਦੇਣ।